ਧੰਨ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸੋ ਜਿਨ੍ਹਾਂ ਦੀ ਆਪਾਂ ਜਦੋਂ ਸ਼ਹੀਦੀ ਦੀ ਗੱਲ ਕਰਦੇ ਹਾਂ, ਤੇ ਉਹਦੇ ਵਿੱਚੋਂ ਜੇ ਆਪਾਂ ਕਾਰਨ ਦੇਖਦੇ ਹਾਂ, ਤੇ ਸਭ ਤੋਂ ਜਿਹੜੇ ਪਹਿਲੇ ਤੇ ਮੁੱਖ ਕਾਰਨ ਆ, ਉਹਨਾਂ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸੰਪਾਦਨਾ। ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸੰਪਾਦਨਾ ਕਰ ਰਹੇ ਸੀ, ਉਸ ਸਮੇਂ ਕਾਹਨਾ, ਪੀਲੂ, ਛੱਜੂ, ਹੁਸੈਨ, ਇਹ ਜਿਹੜੇ ਕਵੀ ਆ ਗੁਰੂ ਪਾਤਸ਼ਾਹ ਜੀ ਕੋਲ ਆਏ ਤੇ ਗੁਰੂ ਪਾਤਸ਼ਾਹ ਨੂੰ ਆਪਣੀਆਂ ਜਿਹੜੀਆਂ ਰਚਨਾਵਾਂ ਉਹ ਬਾਣੀ ਵਿੱਚ ਦਰਜ ਕਰਨ ਨੂੰ ਕਿਹਾ। ਤੇ ਗੁਰੂ ਪਾਤਸ਼ਾਹ ਨੇ ਇਹਨਾਂ ਦੀਆਂ ਰਚਨਾਵਾਂ ਦੇਖੀਆਂ, ਘੋਖੀਆਂ, ਤੇ ਗੁਰੂ ਪਾਤਸ਼ਾਹ ਨੇ ਕਿਹਾ ਕਿ ਨਹੀਂ, ਤੁਹਾਡੀਆਂ ਰਚਨਾਵਾਂ ਦੇ ਵਿੱਚੋਂ ਜਿਹੜੀ ਆ ਹਉਮੈ ਦੀ ਬੋ ਆਉਂਦੀ ਹੈ, ਸੋ ਇਹ ਜਿਹੜੀਆਂ ਰਚਨਾਵਾਂ ਵਾ ਉਹ ਦਰਜ ਨਹੀਂ ਕੀਤੀਆਂ ਜਾ ਸਕਦੀਆਂ। ਸੋ ਇਹ ਬੜੇ ਅੱਗ ਬਬੂਲੇ ਹੋਏ ਤੇ ਜਾਂਦੇ ਜਾਂਦੇ ਗੁਰੂ ਪਾਤਸ਼ਾਹ ਨੂੰ ਕਹਿ ਗਏ ਕਿ ਤੁਹਾਨੂੰ ਪਤਾ ਨਹੀਂ ਆ ਸਾਡੀ ਸਰਕਾਰੀ ਦਰਬਾਰੀ ਕਿੰਨੀ ਚੱਲਦੀ ਹੈ। ਸੋ ਇਹਨਾਂ ਕਵੀਆਂ ਦੇ ਵਿੱਚੋਂ ਜਿਹੜਾ ਕਾਹਨਾ ਸੀ, ਉਹ ਚੰਦੂ ਦਾ ਚਚੇਰਾ ਭਰਾ ਸੀ। ਸੋ ਚੰਦੂ ਉਹ ਬੰਦਾ ਜਿਹੜਾ ਮੁਗਲ ਸਰਕਾਰ ਦੇ ਵਿੱਚ ਅਹਿਲਕਾਰ ਸੀ, ਜਿਹਨੂੰ ਆਪਾਂ ਅਫਸਰ ਕਹਿ ਸਕਦੇ ਹਾਂ। ਸੋ ਇਹਦੀ ਇੱਕ ਧੀ ਸੀ। ਇਹਨੇ ਬ੍ਰਾਹਮਣਾਂ ਨੂੰ ਕਿਹਾ ਕਿ ਮੇਰੀ ਧੀ ਵਾਸਤੇ ਕੋਈ ਚੰਗਾ ਵਰ ਲੱਭੋ। ਸੋ ਬ੍ਰਾਹਮਣ ਇਹਦੀ ਧੀ ਦੇ ਵਰ ਵਾਸਤੇ ਘੁੰਮਦੇ ਘੁੰਮਦੇ ਦੇਸ਼ ਪੰਜਾਬ ਵੱਲ ਆਏ। ਜਦੋਂ ਇਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਆਏ ਤੇ ਇਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਦੇਖਿਆ ਤੇ ਗੁਰੂ ਪਾਤਸ਼ਾਹ ਨਾਲ ਗੱਲ ਕੀਤੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਕਿ ਇਸ ਤਰ੍ਹਾਂ ਹੀ ਚੰਦੂ ਦੀ ਧੀ ਵਾਸਤੇ ਰਿਸ਼ਤਾ ਜਿਹੜਾ ਉਹ ਲੱਭ ਰਹੇ ਹਾਂ ਤੇ ਤੁਹਾਡੇ ਪੁੱਤਰ ਦਾ ਅਸੀਂ ਸੋਚ ਰਹੇ ਹਾਂ ਤੇ ਕਿਵੇਂ ਆ? ਤੇ ਗੁਰੂ ਪਾਤਸ਼ਾਹ ਨੇ ਕਿਹਾ ਕਿ ਠੀਕ ਹੈ ਜੀ, ਤੁਸੀਂ ਕਰ ਸਕਦੇ ਆ, ਸਾਡੇ ਵੱਲੋਂ ਹਾਂ ਵਾ। ਸੋ ਜਦੋਂ ਇਹ ਰਿਸ਼ਤਾ ਲੈ ਕੇ ਫਿਰ ਜਦੋਂ ਸਾਰੀ ਗੱਲਬਾਤ ਕਰਕੇ ਫਿਰ ਦਿੱਲੀ ਦਰਬਾਰ ਪਹੁੰਚੇ, ਚੰਦੂ ਦੇ ਨਾਲ ਗੱਲ ਕੀਤੀ ਵੀ ਤੁਹਾਡੀ ਧੀ ਦਾ ਰਿਸ਼ਤਾ ਅਸੀਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਕਰ ਆਏ ਹਾਂ। ਤੇ ਜਿਹੜਾ ਚੰਦੂ ਸੀ, ਇਹ ਬੜਾ ਉੱਥੇ ਅੱਗ ਬਬੂਲਾ ਹੋਇਆ, ਗੁੱਸੇ ਹੋਇਆ ਪੰਡਤਾਂ ਨੂੰ ਕਿ ਤੁਸੀਂ ਬਹੁਤ ਗੁਨਾਹ ਕੀਤਾ ਵਾ, ਤੁਸੀਂ ਚੁਬਾਰੇ ਦੀ ਇੱਟ ਆ ਜਿਹੜੀ ਉਹ ਮੋਰੀ ਨੂੰ ਲਾ ਆਏ ਆ। ਸੋ ਇਹਨੇ ਬਹੁਤ ਇੱਦਾਂ ਦਾ ਬੁਰਾ ਭਲਾ ਕਿਹਾ ਗੁਰੂ ਘਰ ਬਾਰੇ। ਸੋ ਜਿਹੜੇ ਦਿੱਲੀ ਦੇ ਸਿੱਖ ਸੀ, ਉਹਨਾਂ ਨੇ ਸੁਣਿਆ ਤੇ ਉਹਨਾਂ ਨੂੰ ਬਹੁਤ ਬੁਰਾ ਮਨਾਇਆ ਤੇ ਗੁਰੂ ਪਾਤਸ਼ਾਹ ਨੂੰ ਚਿੱਠੀ ਲਿਖੀ ਤੇ ਗੁਰੂ ਪਾਤਸ਼ਾਹ ਜੀ, ਇਹ ਬੜਾ ਬੰਦਾ ਹੰਕਾਰੀ ਆ, ਸੋ ਆਪਾਂ ਇਹਦੀ ਧੀ ਦਾ ਰਿਸ਼ਤਾ ਨਹੀਂ ਲੈਣਾ, ਅਸੀਂ ਬੇਨਤੀ ਕਰਦੇ ਹਾਂ ਸਾਰੀ ਸੰਗਤ ਵੱਲੋਂ। ਸੋ ਕੁਝ ਸਿੱਖ ਚਿੱਠੀ ਲੈ ਕੇ ਗੁਰੂ ਪਾਤਸ਼ਾਹ ਕੋਲ ਆਏ ਤੇ ਗੁਰੂ ਪਾਤਸ਼ਾਹ ਨੇ ਆਖਿਆ ਕਿ ਸੱਤ ਬਚਨ, ਸੰਗਤ ਦਾ ਜਿਹੜਾ ਹੁਕਮ ਆ ਉਹ ਸੱਤ ਸਿਰ ਮੱਥੇ। ਵੀ ਗੁਰੂ ਘਰ ਨੂੰ ਬਹੁਤ ਨੀਚ ਦੱਸਦਾ ਤੇ ਆਪਣੇ ਆਪ ਨੂੰ ਬਹੁਤ ਵੱਡਾ ਚੁਬਾਰਾ ਦੱਸਦਾ, ਗੁਰੂ ਘਰ ਨੂੰ ਮੋਰੀ ਦੱਸਦਾ। ਸੋ ਗੁਰੂ ਪਾਤਸ਼ਾਹ ਨੇ ਉਹਦੇ ਜਿਹੜਾ ਰਿਸ਼ਤਾ ਵਾ ਉੱਥੇ ਨਾਂਹ ਕੀਤੀ।
ਸੋ ਇਹ ਵੀ ਗੁਰੂ ਪਾਤਸ਼ਾਹ ਨੂੰ ਬਹੁਤ ਖਾਰ ਖਾਂਦਾ ਸੀ। ਸੋ ਤੀਜਾ ਜਦੋਂ ਆਪਾਂ ਦੇਖਦੇ ਹਾਂ ਕਿ ਬਾਬਾ ਪ੍ਰਿਥੀ ਚੰਦ, ਬਾਬਾ ਪ੍ਰਿਥੀ ਚੰਦ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੌਥੇ ਪਾਤਸ਼ਾਹ ਜੀ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੱਦੀ ਦਿੱਤੀ, ਤੇ ਜਿਹੜਾ ਬਾਬਾ ਪ੍ਰਿਥੀ ਚੰਦ ਸੀ ਇਹ ਸਮਝਦਾ ਸੀ ਕਿ ਗੱਦੀ ਦਾ ਜਿਹੜਾ ਹੱਕਦਾਰ ਉਹ ਮੈਂ ਹਾਂ, ਕਿਉਂਕਿ ਮੈਂ ਵੱਡਾ ਪੁੱਤਰ ਹਾਂ। ਸੋ ਇਹਨੇ ਗੁਰੂ ਪਾਤਸ਼ਾਹ ਨੂੰ ਗੱਦੀ ਮਿਲਣ ਤੋਂ ਬਾਅਦ ਵੀ ਬੜੇ ਵਿਰੋਧ ਕੀਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ। ਪੂਰੀ ਸਰਕਾਰੀ ਦਰਬਾਰੇ ਵੀ ਪਹੁੰਚ ਕੀਤੀ ਵੀ ਕਿਸੇ ਨਾ ਕਿਸੇ ਤਰੀਕੇ ਮੈਨੂੰ ਗੱਦੀ ਮਿਲ ਸਕੇ ਬਾਅਦ ਦੇ ਵਿੱਚ ਵੀ। ਜਿਹਦੇ ਵਿੱਚ ਆਪਾਂ ਇਹ ਘਟਨਾ ਦੇਖਦੇ ਹਾਂ, ਜਿਹੜੀ ਘਟਨਾ ਉਹਦੀ ਆ ਕਿ ਸੁਲੇਹ ਖਾਨ ਨੂੰ ਚੜ੍ਹਾ ਕੇ ਲੈ ਕੇ ਆਏ ਵੀ ਕਿਸੇ ਤਰ੍ਹਾਂ ਗੁਰੂ ਪਾਤਸ਼ਾਹ ਨੂੰ ਪਾਸੇ ਕਰਕੇ ਤੇ ਗੱਦੀ ਜਿਹੜਾ ਰਾਜ ਪ੍ਰਬੰਧ ਆ ਗੁਰੂ ਘਰ ਦਾ ਉਹ ਸਾਰਾ ਮੇਰੇ ਹੱਥ ਆਵੇ। ਸੋ ਉਹ ਵੀ ਜਦੋਂ ਸੁਲੇਹ ਖਾਨ ਰਾਹ 'ਚ ਆਉਂਦਾ ਏ, ਭੱਠੇ ਦੇ ਵਿੱਚ ਡਿੱਗ ਕੇ ਤੇ ਮਰ ਗਿਆ, ਸੜ ਕੇ ਸੁਆਹ ਹੋ ਗਿਆ। ਉਹ ਵੀ ਬਾਣੀ ਦੇ ਵਿੱਚ ਵੀ ਜਦੋਂ ਆਪਾਂ ਦੇਖਦੇ ਹਾਂ ਤੇ ਸ਼ਬਦ ਆਉਂਦੇ ਆ। ਸੋ ਇਹਦੇ ਵਿੱਚ ਜਿਹੜਾ ਹੱਥ ਆ ਉਹ ਬਾਬਾ ਪ੍ਰਿਥੀ ਚੰਦ ਦਾ ਵੀ ਦੇਖਿਆ ਜਾਂਦਾ। ਸੋ ਉਸ ਤੋਂ ਬਾਅਦ ਆਪਾਂ ਜਦੋਂ ਗੱਲ ਕਰਦੇ ਹਾਂ ਜਿਹੜੀ ਨਕਸ਼ਬੰਦੀ ਲਹਿਰ, ਨਕਸ਼ਬੰਦੀ ਲਹਿਰ ਜਿਹੜੇ ਇਸਲਾਮ ਧਰਮ ਦੇ ਵਿੱਚ ਇੱਕ ਲਹਿਰ ਆ, ਜਿਹਦਾ ਜਿਹੜਾ ਮੁਖੀ ਆ ਉਹ ਹੈਗਾ ਵਾ ਬਾਕੀ ਬਿੱਲਾ। ਸੋ ਬਾਕੀ ਬਿੱਲਾ ਦੇ ਵੀ ਅਗਾੜੀ ਚੇਲੇ ਸੀ, ਜਿਹੜੇ ਇਸ ਕਿੱਤੇ ਦਾ ਉਹਦਾ ਚੇਲਾ ਸੀ, ਭਾਰਤ ਦੇਸ਼ ਜਾਂ ਹੋਰ ਦੇਸ਼ਾਂ ਦੇ ਅਲੱਗ-ਅਲੱਗ ਜਿਹੜੇ ਦੇਸ਼ ਸੀ ਛੋਟੇ-ਛੋਟੇ, ਉਹਨਾਂ ਦੇ ਵਿੱਚ ਜਿਹੜਾ ਉਹਦਾ ਮੁਖੀ ਸੀ ਉਹਨੇ ਥਾਪਿਆ ਹੋਇਆ ਸੀ ਆਪਣੇ ਤੋਂ ਬਾਅਦ, ਉਹਦਾ ਨਾਮ ਆ ਸ਼ੇਖ ਅਹਿਮਦ ਸਰਹੰਦੀ, ਜਿਹੜਾ ਸਰਹੰਦ ਦੇ ਵਿੱਚ ਜਨਮਿਆ ਸੀ। ਸੋ ਉਹਨੇ ਜਿਹੜੀ ਆਪਣੀ ਜਿਹੜੀ ਲਹਿਰ ਸੀ ਨਕਸ਼ਬੰਦੀ, ਜਿਹੜੀ ਲਹਿਰ ਸੀ ਬਹੁਤ ਬਹੁਤ ਜਿਹੜੀ ਕੱਟੜ ਸੀਗੀ। ਉਹ ਬਸ ਇਹੀ ਸੀ ਕਿ ਵੱਧ ਤੋਂ ਵੱਧ ਜਿਹੜਾ ਵਾ ਇਸਲਾਮ ਧਰਮ ਨੂੰ ਫੈਲਾਇਆ ਜਾ ਸਕੇ ਕਿਸੇ ਵੀ ਜ਼ੋਰ ਤੇ, ਹਰ ਹੀਲੇ। ਸੋ ਉਹਨਾਂ ਬੜਾ ਯਤਨ ਕੀਤਾ। ਸੋ ਜਿਹੜਾ ਇਹਦਾ ਇੱਕ ਚੇਲਾ ਸੀਗਾ ਸ਼ੇਖ ਫਰੀਦ ਬੁਖਾਰੀ, ਉਹ ਦਿੱਲੀ ਦਰਬਾਰ ਦੇ ਵਿੱਚ ਅਫਸਰ ਸੀਗਾ, ਅਹਿਲਕਾਰ ਸੀਗਾ। ਸੋ ਉਹ ਵੀ ਇਹਦਾ ਚੇਲਾ ਬਣ ਗਿਆ ਸ਼ੇਖ ਅਹਿਮਦ ਸਰਹੰਦੀ ਦਾ। ਸੋ ਜਿਹੜੀ ਸ਼ੇਖ ਅਹਿਮਦ ਸਰਹੰਦੀ ਦੇ ਮੱਤ ਸੀ, ਜਿਹੜੀ ਵਿਚਾਰ ਸੀ, ਉਹ ਸਾਰੀ ਸ਼ੇਖ ਫਰੀਦ ਬੁਖਾਰੀ ਨੂੰ ਦੱਸਦਾ ਸੀਗਾ, ਤੂੰ ਸਰਕਾਰੀ ਦਰਬਾਰੇ ਤੇਰੀ ਪਹੁੰਚ ਆ, ਤੂੰ ਕੋਸ਼ਿਸ਼ ਕਰ ਵੀ ਸਰਕਾਰ ਨਾਲ ਗੱਲ ਕਰਕੇ ਜਿਹੜੀਆਂ ਸਾਡੀਆਂ ਨੀਤੀਆਂ ਵਾ, ਕਿਸ ਨੀਤੀ ਦੇ ਨਾਲ ਜਿਹੜਾ ਵਾ ਉਹ ਧਰਮ ਦੇ ਵਿੱਚ ਵਾਧਾ ਹੋ ਸਕਦਾ ਵਾ, ਕੁਛ ਕੱਟੜ ਨੀਤੀਆਂ ਜਿਹੜੀਆਂ ਵਾ ਉਹ ਲਾਗੂ ਕੀਤੀਆਂ ਜਾਣ ਦਿੱਲੀ ਦਰਬਾਰ ਤੋਂ। ਸੋ ਉਸ ਸਮੇਂ ਜਿਹੜਾ ਰਾਜਾ ਸੀ ਉਹ ਸੀ ਅਕਬਰ। ਸੋ ਅਕਬਰ ਆਪਾਂ ਸੁਣਿਆ ਵਾ ਜਾਂ ਦੇਖਿਆ ਇਤਿਹਾਸ ਦੇ ਵਿੱਚ ਕਿ ਅਕਬਰ ਜਿਹੜਾ ਵਾ ਉਹ ਸਾਰੇ ਹੀ ਧਰਮਾਂ ਨੂੰ ਜਿਸ ਤਰ੍ਹਾਂ ਇਕੱਠੇ ਲੈ ਕੇ ਚੱਲਦਾ ਸੀਗਾ। ਕੁਝ ਹੱਦ ਤੱਕ ਉਹ ਠੀਕ ਸੀ ਵੀ ਬਹੁਤਾ ਕੱਟੜ ਨਹੀਂ ਸੀ, ਇਹੀ ਕਾਰਨ ਆ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਜਿਹੜੇ ਮੁਸਲਮਾਨ ਸੀ, ਮੁਲਾਣੇ ਸੀ, ਉਹ ਅਕਬਰ ਦੇ ਨਾਲ ਵੀ ਖਾਰ ਖਾਂਦੇ ਸੀ ਕਿ ਬਹੁਤਾ ਚੰਗਾ ਜਿਵੇਂ ਮੁਸਲਮਾਨ ਨਹੀਂ ਆ, ਜਿਹੜੀਆਂ ਭਾਵ ਕੱਟੜ ਜਿਹੜੀਆਂ ਨੀਤੀਆਂ ਨੂੰ ਲਾਗੂ ਨਹੀਂ ਕਰਦਾ। ਸੋ ਜਿਹੜੇ ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਰੀਦ ਬੁਖਾਰੀ ਜਾਂ ਇਹਦੇ ਇਹੋ ਜਿਹੇ ਜਿਹੜੇ ਲੋਕ ਸੀ, ਇਹ ਚਾਹੁੰਦੇ ਸੀ ਕਿ ਜਦੋਂ ਅਕਬਰ ਤੋਂ ਬਾਅਦ ਆ ਜਿਹੜੀ ਉਹ ਰਾਜਗੱਦੀ ਦਾ ਪ੍ਰਬੰਧ ਆ, ਉਹ ਜਹਾਂਗੀਰ ਤੋਂ ਆਵੇ। ਸੋ ਜਹਾਂਗੀਰ ਨੂੰ ਇਹਨਾਂ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਸੀ ਕਿ ਜਦੋਂ ਇਹ ਗੱਦੀ ਤੇ ਬੈਠੇਗਾ ਤਾਂ ਅਸੀਂ ਆਪਣੇ ਹਿਸਾਬ ਦੇ ਨਾਲ ਉਹ ਫੈਸਲੇ ਲਾਗੂ ਕਰਾਵਾਂਗੇ ਜਿਹਦੇ ਨਾਲ ਇਸਲਾਮ ਧਰਮ ਦੇ ਵਿੱਚ ਵਾਧਾ ਹੋਵੇ, ਭਾਵ ਕੱਟੜ ਕਾਨੂੰਨ ਲਾਗੂ ਹੋਣਗੇ। ਸੋ ਜਿਹੜਾ ਅਕਬਰ ਬਾਦਸ਼ਾਹ ਸੀ, ਉਹ ਚਾਹੁੰਦਾ ਸੀ ਕਿ ਜਿਹੜੀ ਮੇਰੀ ਗੱਦੀ ਦਾ ਰਾਜ ਪ੍ਰਬੰਧ ਆ, ਉਹ ਮੇਰੇ ਪੋਤਰੇ ਖੁਸਰੋ ਨੂੰ ਮਿਲੇ। ਖੁਸਰੋ ਜਹਾਂਗੀਰ ਦਾ ਮੁੰਡਾ ਸੀ। ਸੋ ਕੀ ਹੋਇਆ, ਜਦੋਂ ਇਹ ਚੜ੍ਹਾਈ ਕਰ ਗਿਆ, ਅਕਬਰ ਚੜ੍ਹਾਈ ਕਰ ਗਿਆ ਤੇ ਜਿਹੜਾ ਰਾਜਗੱਦੀ ਦਾ ਪ੍ਰਬੰਧ ਆ, ਨਕਸ਼ਬੰਦੀ ਲਹਿਰ ਜਾਂ ਹੋਰ ਜਿਹੜੇ ਇਰਦ ਗਿਰਦ ਸੀ, ਜਿਹੜੇ ਕੱਟੜ ਲੋਕ ਸੀ ਇਸਲਾਮਿਕ, ਉਹਨਾਂ ਨੇ ਜਿਹੜਾ ਸਾਰਾ ਰਾਜ ਪ੍ਰਬੰਧ ਜਹਾਂਗੀਰ ਨੂੰ ਦਿੱਤਾ। ਜਹਾਂਗੀਰ ਗੱਦੀ ਤੇ ਬੈਠ ਗਿਆ, ਮੁਗਲ ਦਰਬਾਰ ਦਾ ਰਾਜਾ ਬਣਿਆ। ਜਿਹੜਾ ਖੁਸਰੋ ਸੀ, ਉਹਨੇ ਆਗਰੇ ਚੋਂ ਬਗਾਵਤ ਕਰਤੀ। ਸੋ ਬਗਾਵਤ ਕਰਦਾ ਕੁਝ ਫੌਜਾਂ ਨੂੰ ਲੈ ਕੇ ਪੰਜਾਬ ਵੱਲ ਆਇਆ। ਉਹਦਾ ਇਹ ਸੀਗਾ, ਮੈਂ ਲਾਹੌਰ ਤਖਤ ਤੇ ਜਾ ਕੇ, ਲਾਹੌਰ ਜਿਹੜਾ ਕਿਲ੍ਹਾ ਵਾ ਉਹਦੇ ਵਿੱਚ ਜਾ ਕੇ ਬੈਠਾਂ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਰਾਜ ਆ ਮੇਰੇ ਹੱਥ ਆਵੇ। ਸੋ ਜਦੋਂ ਜਿਹੜਾ ਖੁਸਰੋ ਸੀ, ਉਹ ਗੋਇੰਦਵਾਲ ਸਾਹਿਬ ਦਾ ਜਿਹੜਾ ਪੱਤਣ ਉਹ ਪਾਰ ਕਰਦਾ ਹੋਇਆ, ਤਰਨਤਾਰਨ ਸਾਹਿਬ ਤੋਂ ਝਬਾਲ ਵਾਲੀ ਸਾਈਡ ਤੇ ਜਾਂਦਾ ਹੋਇਆ ਉੱਧਰ ਨੂੰ ਜਾਣਾ ਚਾਹੁੰਦਾ ਸੀ। ਸੋ ਇਹ ਜਦੋਂ ਇਹ ਜਿਹੜੀ ਖਬਰ ਆ, ਇਹਦਾ ਪਤਾ ਇਸ ਤਰ੍ਹਾਂ ਬਗਾਵਤ ਹੋਈ ਆ, ਤਾਂ ਉਹਨੇ ਸ਼ੇਖ ਫਰੀਦ ਬੁਖਾਰੀ ਨੂੰ ਉਹਦਾ ਪਿੱਛਾ ਕਰਨ ਵਾਸਤੇ ਆਪਣੇ ਜਰਨੈਲ ਨੂੰ, ਅਫਸਰ ਨੂੰ ਭੇਜਿਆ ਕਿ ਉਹਦਾ ਪਿੱਛਾ ਕੀਤਾ ਜਾਵੇ, ਉਹਨੂੰ ਫੜ ਕੇ ਦਰਬਾਰ ਦੇ ਵਿੱਚ ਪੇਸ਼ ਕੀਤਾ ਜਾਵੇ। ਸੋ ਜਿਹੜਾ ਇਹ ਅਫਸਰ ਸੀ, ਇਹ ਕੁਝ ਫੌਜਾਂ ਨੂੰ ਲੈ ਕੇ ਇਹਦੀ ਪਿੱਛਾ ਕਰਦਾ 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 ਹੋਇਆ ਇਹ ਰਾਹ ਦੇ ਵਿੱਚ ਇਹਨੂੰ ਫੜ ਲਿਆ। ਭਾਵ ਜਿਹੜਾ ਇਹਦਾ ਪੋਤਰਾ ਸੀ ਜਹਾਂਗੀਰ ਦਾ, ਖੁਸਰੋ, ਫੜਿਆ ਗਿਆ, ਉਹਨੂੰ ਪੇਸ਼ ਕੀਤਾ ਗਿਆ ਦਰਬਾਰ ਦੇ ਵਿੱਚ। ਤੇ ਜਦੋਂ ਆਪਾਂ ਇਤਿਹਾਸ ਦੇਖਦੇ ਹਾਂ ਤੇ ਜਿਹੜਾ ਜਹਾਂਗੀਰ ਬਾਦਸ਼ਾਹ ਵੀ ਉਹੀ ਇਸ ਇੱਕ ਟੁਕੜੀ ਦੇ ਨਾਲ ਮਗਰੇ ਹੀ ਆ ਰਿਹਾ ਸੀ। ਸੋ ਜਿਹੜੇ ਜਿਹੜੇ ਬੰਦਿਆਂ ਨੇ ਖੁਸਰੋ ਦੀ ਮਦਦ ਕੀਤੀ, ਜਿੱਥੇ ਜਿੱਥੇ ਵੀ ਮਦਦ ਕੀਤੀ, ਉੱਥੇ ਉੱਥੇ ਜਿਹੜਾ ਜਹਾਂਗੀਰ ਸੀ, ਉਹ ਆਪਣੇ ਉਹਨਾਂ ਉਹਨਾਂ ਵੈਰੀਆਂ ਨੂੰ ਸੋਧਦਾ ਹੋਇਆ ਅੱਗੇ ਚੱਲਿਆ, ਉਹਨਾਂ ਨੂੰ ਸਜ਼ਾਵਾਂ ਦਿੰਦਾ ਹੋਇਆ ਕਿ ਤੁਸੀਂ ਖੁਸਰੋ ਦੀ ਮਦਦ ਕੀਤੀ ਆ, ਭਾਵ ਤੁਸੀਂ ਬਾਗੀ ਦੀ ਮਦਦ ਕੀਤੀ ਆ।
ਸੋ ਇਸ ਤਰੀਕੇ ਦੇ ਨਾਲ ਜਿਹੜਾ ਜਹਾਂਗੀਰ ਆ, ਉਹ ਲਾਹੌਰ ਦੇ ਤਖਤ ਤੇ ਜਾ ਕੇ ਫਿਰ ਬੈਠ ਗਿਆ, ਉੱਥੇ ਕੁਝ ਸਮਾਂ ਰਿਹਾ ਉਹ। ਸੋ ਜਦੋਂ ਇਹ ਸਾਰੀ ਗੱਲਬਾਤ ਹੋਈ ਤੇ ਜਿਹੜਾ ਸ਼ੇਖ ਅਹਿਮਦ ਸਰਹੰਦੀ ਸੀ, ਉਹਨੇ ਆਪਣੇ ਮਿੱਤਰ ਨੂੰ ਫਿਰ ਚਿੱਠੀਆਂ ਲਿਖੀਆਂ, ਸ਼ੇਖ ਫਰੀਦ ਬੁਖਾਰੀ ਨੂੰ, ਕਿ ਤੂੰ ਸਰਕਾਰ ਦਰਬਾਰ ਦੇ ਵਿੱਚ ਅਫਸਰ ਆ, ਅਹਿਲਕਾਰ ਆ, ਤੇ ਹੁਣ ਤੇ ਇੱਕ ਮੌਕਾ ਮਿਲਿਆ ਹੋਇਆ ਵਾ ਕਿ ਜਿਹਨੇ ਵੀ ਸਰਕਾਰ ਦੀ ਬਗਾਵਤ ਕੀਤੀ ਆ, ਉਹ ਜਿਹੜਾ ਜਹਾਂਗੀਰ ਬਾਦਸ਼ਾਹ ਵਾ, ਉਹ ਸਾਰਿਆਂ ਨੂੰ ਸਜ਼ਾਵਾਂ ਉਹ ਦੇ ਰਿਹਾ ਵਾ, ਕਿ ਕਿਉਂ ਨਾ ਆਪਾਂ ਗੁਰੂ ਪਾਤਸ਼ਾਹ ਦਾ ਨਾਮ ਵੀ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਵੀ ਵਿੱਚ ਪਾਈਏ ਕਿ ਇਹਨੇ ਵੀ ਜਿਹੜੀ ਖੁਸਰੋ ਦੀ ਮਦਦ ਕੀਤੀ ਹੈ। ਹਾਲਾਂਕਿ ਇਤਿਹਾਸ ਦੇ ਵਿੱਚ ਇਹ ਵੀ ਕਿਹਾ ਜਾਂਦਾ, ਕਈਆਂ ਥਾਵਾਂ ਤੇ ਆਪਾਂ ਦੇਖਦੇ ਹਾਂ ਕਿ ਜਿਹੜਾ ਜਦੋਂ ਖੁਸਰੋ ਆ, ਉਹ ਤਰਨਤਾਰਨ ਸਾਹਿਬ ਰੁਕਿਆ ਤੇ ਗੁਰੂ ਸਾਹਿਬ ਨੂੰ ਮਿਲਿਆ। ਪਰ ਜਦੋਂ ਇਤਿਹਾਸਕ ਸਰੋਤ ਆਪਾਂ ਹੋਰ ਦੇਖਦੇ ਹਾਂ ਤਾਂ ਉਹਨਾਂ 'ਚੋਂ ਪਤਾ ਲੱਗਦਾ ਕਿ ਖੁਸਰੋ ਜਿਹੜਾ ਗੁਰੂ ਪਾਤਸ਼ਾਹ ਨੂੰ ਨਹੀਂ ਮਿਲਿਆ। ਸੋ ਇਹ ਜਾਣ ਬੁੱਝ ਕੇ ਇੱਕ ਸਾਜ਼ਿਸ਼ ਬਣਾਈ ਗਈ ਤੇ ਗੁਰੂ ਪਾਤਸ਼ਾਹ ਨੇ ਜਿਹੜਾ ਹਕੂਮਤ ਦੇ ਬਾਗੀ ਨੂੰ ਪਨਾਹ ਦਿੱਤੀ, ਉਹਦੇ ਨਾਲ ਗੱਲਬਾਤ ਕੀਤੀ। ਸੋ ਇਹ ਇੱਕ ਬਹਾਨਾ ਬਣਾ ਕੇ ਅਕਬਰ ਨੂੰ, ਇਹ ਜਹਾਂਗੀਰ ਨੂੰ, ਸੌਰੀ, ਚਿੱਠੀਆਂ ਲਿਖੀਆਂ ਗਈਆਂ ਸ਼ੇਖ ਅਹਿਮਦ ਸਰਹੰਦੀ ਵੱਲੋਂ ਸ਼ੇਖ ਫਰੀਦ ਬੁਖਾਰੀ ਨੂੰ, ਜਿਹੜਾ ਸਰਕਾਰ ਦੇ ਵਿੱਚ ਅਫਸਰ ਸੀ। ਸੋ ਉਹਨੇ ਚੁੱਕ ਚੁਕਾ ਕੇ ਗੁਰੂ ਪਾਤਸ਼ਾਹ ਨੂੰ ਜਿਹੜਾ ਉਹ ਫੜਨ ਦਾ ਭਾਵ ਵਾਰੰਟ ਜਾਰੀ ਕੀਤੇ ਗਏ। ਸੋ ਇਹ ਸਾਰਾ ਕੁੱਲ ਮਿਲਾ ਕੇ ਬਹੁਤ ਕਾਰਨ ਬਣਦੇ, ਇਹ ਆਪਾਂ ਮੁੱਖ ਕਾਰਨਾਂ ਤੇ ਜ਼ਿਕਰ ਕਰ ਰਹੇ ਹਾਂ। ਸੋ ਜਿਹੜਾ ਚੰਦੂ ਸੀਗਾ, ਇਹ ਵੀ ਬ੍ਰਾਹਮਣ ਸੀਗਾ। ਤੇ ਇੱਕ ਆਪਾਂ ਜਦੋਂ ਦੇਖਦੇ ਹਾਂ, ਵਿੱਚ ਹੋਰ ਕਹਾਣੀ ਰਹਿ ਗਈ, ਜਿਹੜਾ ਬੀਰਬਲ ਸੀਗਾ, ਉਹ ਵੀ ਬ੍ਰਾਹਮਣ ਸੀ, ਉਹ ਅਕਬਰ ਦੇ ਦਾਜ ਦੇ ਵਿੱਚ ਆਇਆ ਸੀ। ਸੋ ਲੰਮਾ ਵਿਸ਼ਾ ਹੋ ਜਾਣਾ, ਆਪਾਂ ਖੈਰ ਮੋਟੀਆਂ ਮੋਟੀਆਂ ਗੱਲਾਂ ਕਰਾਂਗੇ ਗੁਰੂ ਸਾਹਿਬ ਦੀ ਸ਼ਹੀਦੀ ਦੇ ਬਾਰੇ। ਸੋ ਗੁਰੂ ਪਾਤਸ਼ਾਹ ਨੇ ਇੰਨਾ ਪ੍ਰਚਾਰ ਸਿੱਖੀ ਦਾ ਕੀਤਾ ਇਸ ਇਲਾਕੇ ਦੇ ਵਿੱਚ ਕਿ ਬਹੁਤ ਸਾਰੇ ਮੁਸਲਮਾਨ, ਬਹੁਤ ਸਾਰੇ ਹਿੰਦੂ ਜਿਵੇਂ ਸਿੱਖੀ ਦੇ ਰਸਤੇ ਤੇ ਚੱਲੇ, ਇਨਸਾਨੀਅਤ ਦੇ ਰਸਤੇ ਤੇ ਚੱਲੇ। ਸੋ ਜਿਹੜੇ ਮੁੱਲਾ ਸੀ, ਮੁਲਾਣੇ ਸੀ, ਉਹਨਾਂ ਨੂੰ ਵੀ ਪੈ ਗਈ ਫਿਰ ਗੁਰੂ ਪਾਤਸ਼ਾਹ ਇੰਨਾ ਪ੍ਰਚਾਰ ਕਰ ਰਿਹਾ ਸਿੱਖੀ ਦਾ, ਇਨਸਾਨੀਅਤ ਦਾ ਇੰਨਾ ਪ੍ਰਚਾਰ ਕਰ ਰਿਹਾ ਕਿ ਸਾਰੇ ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਰਹੇ, ਸਾਰੇ ਹੀ ਭਗਤੀ ਦੇ ਵਿੱਚ ਲੀਨ ਹੋ ਰਹੇ ਆ। ਸੋ ਜਦੋਂ ਆਪਾਂ ਦੇਖਦੇ ਭਾਈ ਮੰਝ, ਭਾਈ ਮੰਝ ਵੀ ਜਦੋਂ ਸਿੱਖੀ ਵੱਲ ਆਏ, ਸੋ ਬਹੁਤ ਵੱਡੇ ਇੱਕ ਲੀਡਰ ਸੀ ਉਸ ਖਿੱਤੇ ਦੇ ਮੁਸਲਮਾਨਾਂ ਦੇ। ਸੋ ਉਹ ਆਏ, ਗੁਰੂ ਪਾਤਸ਼ਾਹ ਦੇ ਦਰ ਘਰ ਆਏ, ਗੁਰੂ ਪਾਤਸ਼ਾਹ ਨਾਲ ਜੁੜੇ, ਬਹੁਤ ਵੱਡੀ ਉਹਨਾਂ ਨੇ ਸੇਵਾ ਕੀਤੀ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆਪਾਂ ਦੇਖਦੇ ਹਾਂ, ਤੇ ਇਹ ਬਹੁਤ ਦੁੱਖ ਦਿੰਦੀਆਂ ਸੀ ਇਹਨਾਂ ਨੂੰ। ਜਿਵੇਂ ਹਰਿਮੰਦਰ ਸਾਹਿਬ ਦੀ, ਦਰਬਾਰ ਸਾਹਿਬ ਦੀ ਸਥਾਪਨਾ ਹੋਈ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਉੱਥੇ ਹੋਇਆ, ਪੂਰੀ ਤਰ੍ਹਾਂ ਇੱਕ ਰਿਆਸਤ ਬਣ ਗਈ ਸੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ ਪੂਰੀ ਤਰ੍ਹਾਂ ਸਿੱਖੀ ਦਾ ਗੜ੍ਹ ਬਣ ਚੁੱਕਿਆ ਸੀ। ਸੋ ਇਹ ਚੀਜ਼ਾਂ ਜਿਹੜੇ ਮੁੱਲਾ ਸੀ ਜਾਂ ਜਿਹੜੇ ਹਿੰਦੂ ਬ੍ਰਾਹਮਣ ਸੀ, ਸੋ ਉਹਨਾਂ ਦੀ ਜਿਹੜੀ ਮੱਤ ਸੀ, ਉੱਤੇ ਸੱਟ ਵੱਜਦੀ ਸੀ। ਕਿਉਂਕਿ ਜਿਹੜਾ ਹਿੰਦੂ ਜਾਂ ਬ੍ਰਾਹਮਣ ਦਾ ਜਿਹੜਾ ਧਰਮ ਆ, ਉਹ ਸਾਰਾ ਜਾਤ ਪਾਤ ਤੇ ਖੜਾ, ਤੇ ਜਾਤ ਪਾਤ ਨੂੰ ਗੁਰੂ ਪਾਤਸ਼ਾਹ ਸੱਟ ਮਾਰ ਰਿਹਾ ਸੀ ਕਿ ਕੋਈ ਜਾਤ ਨਹੀਂ।
ਏਕ ਪਿਤਾ ਏਕਸ ਕੇ ਹਮ ਬਾਰਕ, ਕਿ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਅਸੀਂ ਪੁੱਤਰ ਹਾਂ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਸੋ ਗੁਰੂ ਪਾਤਸ਼ਾਹ ਉਸ ਸਿਧਾਂਤ ਨੂੰ ਲਾਗੂ ਕਰ ਰਹੇ ਸੀ। ਸੋ ਇਹ ਗੱਲਾਂ ਨੂੰ ਇਹਨਾਂ ਨੇ ਧਿਆਨ ਵਿੱਚ ਰੱਖਦੇ ਹੋਏ ਕਿ ਸਾਡਾ ਜਿਹੜਾ ਰੋਟੀ ਪਾਣੀ ਆ ਉਹ ਖਤਮ ਹੁੰਦਾ ਵਾ। ਸੋ ਗੁਰੂ ਪਾਤਸ਼ਾਹ ਦੀਆਂ ਸ਼ਿਕਾਇਤਾਂ ਕੀਤੀਆਂ। ਸੋ ਗੁਰੂ ਪਾਤਸ਼ਾਹ ਜੀ ਨੂੰ ਫਿਰ ਸੱਦਿਆ ਗਿਆ ਲਾਹੌਰ ਦੇ ਵਿੱਚ। ਲਾਹੌਰ ਦੇ ਵਿੱਚ ਜਦੋਂ ਸੱਦਿਆ ਗਿਆ ਕਿ ਗੁਰੂ ਪਾਤਸ਼ਾਹ ਨਾਲ ਸਾਰੀ ਗੱਲਬਾਤ ਹੋਈ ਕਿ ਤੁਸੀਂ ਐਵੇਂ ਕਰੋ, ਇਸਲਾਮ ਦੇ ਬਾਰੇ ਕੁਝ ਗ੍ਰੰਥ ਦੇ ਵਿੱਚ ਦਰਜ ਕਰੋ। ਉੱਥੇ ਗੁਰੂ ਪਾਤਸ਼ਾਹ ਨੇ ਗੱਲਬਾਤ ਸਾਰੀ ਹੋਈ ਫਿਰ ਗੁਰੂ ਪਾਤਸ਼ਾਹ ਕਹਿੰਦੇ ਇਹ ਜਿਹੜੀ ਹੈ ਤੁਰਕੀ ਬਾਣੀ ਆ, ਦਰਗਾਹੀ ਬਾਣੀ ਆ, ਸੱਚਖੰਡ ਦੀ ਬਾਣੀ, ਇਹਦੇ ਵਿੱਚ ਇੱਕ ਅੱਖਰ ਵੱਧ ਘੱਟ ਨਹੀਂ ਹੋ ਸਕਦਾ। ਸੋ ਜਿਹੜੀ ਇਹ ਸਾਰੀ ਕਾਰਵਾਈ ਆ, ਇਹ ਇੱਕ ਗੁਪਤ ਆਪਰੇਸ਼ਨ ਕੀਤਾ ਗਿਆ। ਸਾਰੀ ਕਾਰਵਾਈ ਚੰਦੂ ਦੀ ਹਵੇਲੀ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਕੈਦ ਕੀਤਾ ਗਿਆ। ਗੁਰੂ ਪਾਤਸ਼ਾਹ ਨੂੰ ਤਸੀਹੇ ਦਿੱਤੇ ਗਏ। ਜਾਸਾ ਨਾਂ ਦਾ ਕਾਨੂੰਨ ਆ ਜਿਹੜਾ ਚੰਗੇਜ਼ ਖਾਂ ਸੀ, ਜਿਹੜਾ ਮੁਗਲੀਆ ਸਲਤਨਤ ਦਾ ਜਿਹੜਾ ਰਾਜਾ ਸੀਗਾ, ਉਹਨੇ ਇਹ ਕਾਨੂੰਨ ਬਣਾਇਆ ਸੀ। ਇਹ ਜਿਹੜਾ ਕਾਨੂੰਨ ਸੀ ਉਹਨਾਂ ਤੇ ਲਾਗੂ ਹੁੰਦਾ ਸੀ, ਜਿਵੇਂ ਕੋਈ ਧਾਰਮਿਕ ਲੋਕ ਆ, ਜਿਵੇਂ ਫਕੀਰ ਲੋਕ ਆ, ਜਿਹੜੇ ਇੱਕ ਪਰਮੇਸ਼ਰ ਦੀ ਭਗਤੀ ਕਰਦੇ ਆ। ਸੋ ਇਹਦੇ ਵਿੱਚ ਇਹ ਸੀ ਕਿ ਜਿੱਥੇ ਵੀ ਇਹ ਧਾਰਾ ਲੱਗੂਗੀ, ਉਹਦਾ ਇੱਕ ਕਤਰਾ ਵੀ ਜਿਹੜਾ ਖੂਨ ਦਾ ਵਾ ਉਹ ਧਰਤੀ ਤੇ ਨਾ ਡਿੱਗੇ। ਸੋ ਇਹਨਾਂ ਦਾ ਮੰਨਣਾ ਸੀ ਕਿ ਜਿਵੇਂ ਕਿਸੇ ਧਾਰਮਿਕ ਵਿਅਕਤੀ ਦਾ, ਭਗਤੀ ਕਰਨ ਵਾਲੇ ਦਾ ਕਤਰਾ ਜਿਹੜਾ ਖੂਨ ਦਾ ਧਰਤੀ ਤੇ ਡਿੱਗਦਾ, ਤੇ ਸਾਡਾ ਜਿਹੜਾ ਸਲਤਨਤ ਆ, ਸਾਡਾ ਜਿਹੜੀ ਸਰਕਾਰ ਆ, ਉਹਦੇ ਤੇ ਮਾੜਾ ਅਸਰ ਹੁੰਦਾ। ਸੋ ਇਹਨਾਂ ਦਾ ਇਹ ਮੰਨਣਾ ਸੀਗਾ। ਸੋ ਇਹ ਧਾਰਾ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੇ ਲਾਈ ਗਈ। ਇਹ ਧਾਰਾ ਦੇ ਤਹਿਤ ਗੁਰੂ ਪਾਤਸ਼ਾਹ ਨੂੰ ਬਹੁਤ ਤਸੀਹੇ ਦਿੱਤੇ ਗਏ। ਤੱਤੀ ਤਵੀ ਤੇ ਬਹਾ ਕੇ ਉੱਤੋਂ ਗਰਮ ਰੇਤਾ ਪਾਇਆ ਗਿਆ, ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਬਹੁਤ ਤਸੀਹੇ ਗੁਰੂ ਪਾਤਸ਼ਾਹ ਜੀ ਨੂੰ ਦਿੱਤੇ ਤੇ ਗੁਰੂ ਪਾਤਸ਼ਾਹ ਇੱਕ ਰਸ ਟਿਕੇ ਰਹੇ, ਭਾਵ ਸੁਰਤੀ ਵਿੱਚ ਰਹੇ, ਬਹੁਤ ਆਨੰਦ ਵਿੱਚ ਰਹੇ। ਵਾਹਿਗੁਰੂ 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 ਹਮੇਸ਼ਾ ਹੀ ਕਰਦੇ ਰਹੇ, ਅਡੋਲ ਰਹੇ। ਸੋ ਇਹਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਗੁਰੂ ਪਾਤਸ਼ਾਹ ਨੂੰ ਤਸੀਹੇ ਦਿੱਤੇ ਗਏ ਤੇ ਜਿਹਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ, ਉਹ ਵੀ ਫਕੀਰ ਗੁਰੂ ਪਾਤਸ਼ਾਹ ਕੋਲ ਆਇਆ। ਗੁਰੂ ਪਾਤਸ਼ਾਹ ਦਾ ਪ੍ਰੋਪਰ ਗੁਰਸਿੱਖ ਸੀ ਸਾਈਂ ਮੀਆਂ ਮੀਰ, ਦਸਮ ਦੁਆਰੀ ਸੀ। ਉਹ ਗੁਰੂ ਪਾਤਸ਼ਾਹ ਗਏ, ਗੁਰੂ ਪਾਤਸ਼ਾਹ ਨੂੰ ਬਹੁਤ ਤਸੀਹੇ ਦਿੱਤੇ ਜਾ ਚੁੱਕੇ ਸੀ ਨਾ। ਗੁਰੂ ਪਾਤਸ਼ਾਹ ਨੂੰ ਕਿਹਾ, ਗੁਰੂ ਪਾਤਸ਼ਾਹ ਇੰਨੇ ਤਸੀਹੇ, ਜੇ ਤੁਸੀਂ ਚਾਹੋ ਤਾਂ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਸਕਦਾ। ਤੇ ਉੱਥੇ ਗੁਰੂ ਪਾਤਸ਼ਾਹ ਨੇ ਕਿਹਾ ਕਿ ਪੁੱਤਰ, ਵਾਹਿਗੁਰੂ ਦੇ ਭਾਣੇ ਦੇ ਵਿੱਚ ਰਹੀਦਾ, ਰਜ਼ਾ ਦੇ ਵਿੱਚ ਰਹੀਦਾ, ਰਜ਼ਾ ਤੋਂ ਕਦੇ ਵੀ ਉੱਠ ਨਹੀਂ ਜਾਈਦਾ। ਜੋ ਵੀ ਆ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਆ, ਸੋ ਸਹਿਜ ਰੱਖੋ, ਵਾਹਿਗੁਰੂ ਕਹੋ। ਸੋ ਗੁਰੂ ਪਾਤਸ਼ਾਹ ਨੂੰ ਇਸ ਤਰੀਕੇ ਦੇ ਨਾਲ ਬਹੁਤ ਤਸੀਹੇ ਦਿੱਤੇ ਗਏ। ਅਖੀਰ ਗੁਰੂ ਪਾਤਸ਼ਾਹ ਜੀ ਨੂੰ ਨਦੀ ਦੇ ਵਿੱਚ ਰੋੜ੍ਹ ਦਿੱਤਾ ਗਿਆ ਬੰਨ੍ਹ ਕੇ। ਇਸ ਤਰੀਕੇ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ। ਸੋ ਇਹ ਸੀ ਆਪਾਂ ਮੋਟਾ ਮੋਟਾ ਗੱਲ ਕੀਤੀ ਗੁਰੂ ਪਾਤਸ਼ਾਹ ਦੀ ਸ਼ਹੀਦੀ ਬਾਰੇ।
ਸੋ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਵਾ। ਸੰਗਤ ਬਖਸ਼ਣਹਾਰ ਆ, ਬਖਸ਼ਣ ਯੋਗ ਆ, ਬਖਸ਼ ਲੈਣ ਜੀ। ਸੋ ਅੱਗੇ ਤੋਂ ਗੁਰੂ ਪਾਤਸ਼ਾਹ ਹੋਰ ਉਤਸ਼ਾਹ ਹਿੰਮਤ ਬਖਸ਼ਣ, ਤਾਂ ਜੋ ਆਪਾਂ ਇਤਿਹਾਸ ਦੀ ਹੋਰ ਡੂੰਘੀ ਖੋਜ ਕਰਕੇ ਸੰਗਤਾਂ ਦੀ ਪੇਸ਼ ਕਰ ਸਕੀਏ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।